Khanna Police ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਸਰਚ ਅਭਿਆਨ ਚਲਾਇਆ ਗਿਆ। ਇਸ ਆਪਰੇਸ਼ਨ ਦੀ ਅਗਵਾਈ ਖੰਨਾ ਦੇ ਡੀਐਸਪੀ ਹਰਜਿੰਦਰ ਸਿੰਘ ਨੇ ਕੀਤੀ। ਡੀਐਸਪੀ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਤੇ ਛੇ ਵਜੇ ਤੋਂ ਨਸ਼ਿਆਂ ਤੇ ਰੋਕਥਾਮ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਨ ਦੇ ਮਕਸਦ ਨਾਲ ਕਾਸੋ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਦੌਰਾਨ ਮੀਟ ਮੰਡੀ ਇਲਾਕੇ ਦੇ ਵਿੱਚ ਛਾਪੇਮਾਰੀ ਵੀ ਕੀਤੀ ਗਈ। ਆਪਰੇਸ਼ਨ ਦੌਰਾਨ ਜੋ ਵੀ ਬਰਾਮਦਗੀ ਹੋਵੇਗੀ, ਉਸ ਦਾ ਖਿਲਾ- ਖੁਲਾਸਾ ਹੈ ਜਿਹੜਾ ਕਿਹਾ ਬਾਅਦ ਵਿੱਚ ਕੀਤਾ ਜਾਵੇਗਾ।
ਸਰ, ਕੀ ਮੋਟਿਵ ਹੈ ਜਿਹੜੀ ਰੇਡ ਕੀਤੀ ਗਈ ਹੈ?
ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਐਸਐਸਪੀ ਦੀ ਰਹਿਨੁਮਾਈ ਹੇਠ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਅੱਜ ਅਸੀਂ ਅਰਲੀ ਮਾਰਨਿੰਗ ਕਾਸੋ ਆਪਰੇਸ਼ਨ ਕੀਤਾ ਸੀਗਾ, ਜਿੱਥੇ ਹੌਟ ਸਪੌਟ ਹੈਗੇ ਨੇ, ਜਿੱਥੇ ਸਾਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ। ਤੇ ਅਰਲੀ ਮਾਰਨਿੰਗ ਅਸੀਂ ਪੰਜਾਹ ਸੱਠ ਮੁਲਾਜ਼ਮ ਲੈ ਕੇ ਸਬ ਡਿਵੀਜ਼ਨ ਦੇ ਮੀਟ ਮਾਰਕੀਟ, ਪਿੰਡ ਦਹੇੜੂ, ਇਹਨਾਂ 'ਚ ਅਸੀਂ ਸਰਚ ਆਪਰੇਸ਼ਨ ਕੀਤਾ ਹੈ।
ਤੇ ਕੋਈ ਕਾਮਯਾਬੀ ਮਿਲੇਗੀ?
ਅਜੇ ਚੱਲ ਰਿਹਾ ਸਾਡਾ ਸਰਚ ਆਪਰੇਸ਼ਨ, ਅੱਠ ਵਜੇ ਤੱਕ ਚੱਲਣਾ। ਜੋ ਵੀ ਬਰਾਮਦਗੀਆਂ ਹੋਈਆਂ, ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤਾ ਜਾਊਗਾ।
ਤੇ ਬਾਕੀ ਆਮ ਜਨਤਾ ਨੂੰ ਕੀ ਸਹਿਯੋਗ ਦੀ ਅਪੀਲ ਕਰ?
ਅਸੀਂ ਆਮ ਜਨਤਾ ਨੂੰ ਸਹਿਯੋਗ ਕਰਦੇ ਹਾਂ, ਜੋ ਵੀ ਕੋਈ ਨਸ਼ਾ ਵੇਚਦਾ ਪਿੰਡ 'ਚ ਹੈ ਤਾਂ ਇਮੀਡੀਏਟਲੀ ਸਾਨੂੰ ਇਤਲਾਹ ਦਿੱਤੀ ਜਾਵੇ, ਉਹਦਾ ਨਾਂ ਗੁਪਤ ਰੱਖਿਆ ਜਾਊਗਾ, ਕਿਉਂਕਿ ਲੋਕਾਂ ਦੇ ਸਹਿਯੋਗ ਨਾਲ ਹੀ ਇਹ ਕੋਹੜ ਖਤਮ ਹੋਊਗਾ।
Bureau report, Ludhiana live.